ਹੋਣ ਵਾਲੀ ਹੈ।
ਮਾਂ ਬੋਲੀ ਲਈ ਊੜੇ ਤੋਂ ਇਲਾਵਾ ਹੋਰ ਕਿਸ ਤਰ੍ਹਾਂ ਦੇ ਸਲੋਗਨ ਲਿਖੇ ਹੋਏ ਆ?
ਉਹ ਸਾਡੇ ਸਲੋਗਨ ਕਾਫੀ ਨੇ ਜੀ, ਫੱਟੀਆਂ ਦੇ ਸਲੋਗਨ ਨੇ। ਸਾਡੀਆਂ ਫੱਟੀਆਂ ਹੁੰਦੀਆਂ ਸੀ, ਸਾਡੀਆਂ ਕਲਮਾਂ ਹੁੰਦੀਆਂ, ਸਾਡੀਆਂ ਦਵਾਤਾਂ ਹੁੰਦੀਆਂ ਸੀ। ਸਾਰੇ ਸਲੋਗਨ ਲੈ ਕੇ ਚੱਲੇ ਆ ਕਿ ਸਾਡਾ ਜਿਹੜਾ ਵਿਰਸਾ ਸੀ ਅਸੀਂ ਉਹਨੂੰ ਸਾਂਭ ਕੇ ਰੱਖੀਏ। ਅੱਜ ਅਸੀਂ ਉਹ ਚੇਤਨਾ ਮਾਰਚ ਲੈ ਕੇ Faridkot ਵਿਖੇ ਪਹੁੰਚ ਗਏ ਹਾਂ। ਇਹ ਸੂਫੀ ਸੰਤ ਬਾਬਾ ਫਰੀਦ ਦੀ ਧਰਤੀ ਹੈ, ਜਿੱਥੇ ਇਹ ਚਰਨ ਛੋਹ ਪ੍ਰਾਪਤ ਹੈ, ਜਿੱਥੇ ਮੈਨੂੰ ਬਹੁਤ ਮਾਣ ਮਹਿਸੂਸ ਹੋ ਰਿਹਾ ਕਿ ਮੈਂ ਉੱਥੇ ਅੱਜ ਐਂਟਰ ਹੋ ਰਿਹਾ। ਉਹ ਸ਼ਹਿਰ ਦਾ ਗੇੜਾ ਲਾ ਕੇ ਮੈਂ ਨੰਗਲ ਗੁਰਦੁਆਰਾ ਪਹੁੰਚਣਾ, ਉੱਥੇ ਅਰਦਾਸ ਕਰਨੀ ਹੈ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. ਮਾਂ ਬੋਲੀ ਪੰਜਾਬੀ ਨੂੰ ਲੈ ਕੇ ਕਈ ਚਿੰਤਕ ਹਜੇ ਵੀ ਚਿੰਤਾ ਕਰ ਰਹੇ ਆ ਤੇ ਲਗਾਤਾਰ ਜਾਗਰੂਕ ਮਾਰਚ ਕੱਢ ਰਹੇ ਆ। Faridkot ਵਿੱਚ ਅੱਜ ਕੋਟਕਪੂਰਾ ਤੋਂ ਲੈ ਕੇ ਗੁਰਦੁਆਰਾ ਜੋੜਾ ਸਾਹਿਬ ਨੰਗਲ ਤੱਕ ਇੱਕ ਮਾਰਚ ਕੱਢਿਆ ਗਿਆ, ਜਿਹੜਾ Faridkot ਵਿੱਚ ਦੀ ਲੰਘਿਆ। ਖੁੱਲੀ ਜੀਪ ਤੇ ਇਸ ਮਾਰਚ ਦੇ ਵਿੱਚ ਚਾਰ ਫੁੱਟ ਦਾ ਊੜਾ ਲੈ ਕੇ ਪੰਜਾਬੀ ਮਾਂ ਬੋਲੀ ਦੇ ਸ਼ੁਦਾਈ ਖੜੇ ਸੀ ਤੇ ਪੰਜਾਬੀ ਮਾਂ ਬੋਲੀ ਪ੍ਰਤੀ ਨਾਅਰੇ ਲਾ ਰਹੇ ਸੀ। ਇਸ ਵੱਡੇ ਊੜੇ ਤੇ ਵੀ ਕਾਫੀ ਮਾਂ ਬੋਲੀ ਸੰਬੰਧੀ ਲਿਖਿਆ ਹੋਇਆ ਸੀ। ਕੋਟਕਪੂਰਾ ਤੋਂ ਚੱਲ ਕੇ ਜਿਉਂ ਹੀ ਇਹ ਮਾਰਚ Faridkot ਪਹੁੰਚਿਆ ਤਾਂ Faridkot ਇੰਟਰ ਹੋਣ ਸਮੇਂ, ਦਾਖਲ ਹੋਣ ਸਮੇਂ Faridkot ਦੀਆਂ ਵੱਖ-ਵੱਖ ਸਾਹਿਤ ਸਭਾਵਾਂ ਨੇ ਉਹਨਾਂ ਦਾ ਸਵਾਗਤ ਕੀਤਾ ਤੇ ਉਹਨਾਂ ਦੇ ਇਸ ਕੰਮ ਦੀ ਸ਼ਲਾਘਾ ਕੀਤੀ। ਵਿੱਕੀ ਸਿੰਘ ਮੋਹਾਲੀ ਦੀ ਅਗਵਾਈ ਵਿੱਚ ਕੱਢੇ ਗਏ ਇਸ ਮਾਰਚ ਦੀ ਸਮਾਪਤੀ ਗੁਰਦੁਆਰਾ ਜੋੜਾ ਸਾਹਿਬ ਨੰਗਲ ਪਿੰਡ ਵਿੱਚ ਕੀਤੀ ਗਈ। Faridkot ਤੋਂ ਚਾਹਲ ਤੇ ਫਿਰ ਭਾਣਾ ਤੇ ਫਿਰ ਨੰਗਲ, ਉੱਥੇ ਜਾ ਕੇ ਸਮਾਪਤੀ ਕੀਤੀ ਗਈ ਤੇ ਉੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਅੱਗੇ ਪੰਜਾਬੀ ਮਾਂ ਬੋਲੀ ਦੀ ਸਲਾਮਤੀ ਲਈ, ਉਸ ਦੀ ਚੜ੍ਹਦੀ ਕਲਾ ਦੇ ਲਈ ਅਰਦਾਸ ਕੀਤੀ ਗਈ।
ਅੱਜ ਦਾ ਪ੍ਰੋਗਰਾਮ ਹੈ ਕਿ ਅਸੀਂ ਪਹਿਲਾਂ ਕੁਝ ਦਿਨ ਪਹਿਲਾਂ ਮੀਡੀਆ ਦੇ ਰੂਬਰੂ ਹੋ ਕੇ ਕਿਹਾ ਸੀ ਕਿ ਅਸੀਂ ਉੱਨੀ ਮਈ ਨੂੰ ਇੱਕ ਰੋਡ ਸ਼ੋਅ ਕਰਾਂਗੇ, ਚੇਤਨਾ ਮਾਰਚ, ਜੋ ਪੰਜਾਬੀ ਮਾਂ ਬੋਲੀ ਬਚਾਉਣ ਲਈ ਹੈ। ਅੱਜ ਅਸੀਂ ਉਹ ਚੇਤਨਾ ਮਾਰਚ ਲੈ ਕੇ Faridkot ਵਿਖੇ ਪਹੁੰਚ ਗਏ ਹਾਂ। ਇਹ ਸੂਫੀ ਸੰਤ ਬਾਬਾ ਫਰੀਦ ਦੀ ਧਰਤੀ ਹੈ, ਜਿੱਥੇ ਇਹ ਚਰਨ ਛੋਹ ਪ੍ਰਾਪਤ ਹੈ, ਜਿੱਥੇ ਮੈਨੂੰ ਬਹੁਤ ਮਾਣ ਮਹਿਸੂਸ ਹੋ ਰਿਹਾ ਕਿ ਮੈਂ ਉੱਥੇ ਅੱਜ ਐਂਟਰ ਹੋ ਰਿਹਾ। ਉਹ ਸ਼ਹਿਰ ਦਾ ਗੇੜਾ ਲਾ ਕੇ ਮੈਂ ਨੰਗਲ ਗੁਰਦੁਆਰਾ ਪਹੁੰਚਣਾ, ਉੱਥੇ ਅਰਦਾਸ ਕਰਨੀ ਹੈ।
ਕੀ ਅਰਦਾਸ ਕੀਤੀ ਜਾਣੀ ਅੱਜ?
ਅਰਦਾਸ ਕੀਤੀ ਜਾਣੀ ਹੈ ਕਿ ਪੰਜਾਬੀ ਮਾਂ ਬੋਲੀ ਨੂੰ ਬਚਾਉਣ ਲਈ ਅਸੀਂ ਅਰਦਾਸ ਕਰਾਉਣੀ ਹੈ ਕਿ ਅਸੀਂ ਉਹਦੀ ਚੜ੍ਹਦੀ ਕਲਾ ਰਵੇ, ਸਾਡੀ ਪੰਜਾਬੀ ਮਾਂ ਬੋਲੀ ਖੋਈ ਨਾ ਜਾਵੇ, ਕਿਉਂਕਿ ਵੱਖ-ਵੱਖ ਅਰਦਾਸਾਂ ਹੁੰਦੀਆਂ ਨੇ, ਪਰ ਇਹ ਵੱਖਰੀ ਅਰਦਾਸ ਹੈ ਕਿ ਅਸੀਂ ਆਪਣੀ ਮਾਂ ਲਈ ਅਰਦਾਸ ਕਰ ਰਹੇ ਹਾਂ, ਆਪਣੀ ਮਾਂ ਬੋਲੀ ਲਈ ਅਰਦਾਸ ਕਰ ਰਹੇ ਹਾਂ।
ਕਾਫਲੇ 'ਚ ਕੀ ਕੁਛ ਚੱਲ ਰਿਹਾ ਤੁਹਾਡੇ ਨਾਲ?
ਕਾਫਲੇ ਦੇ ਵਿੱਚ ਸਾਡੇ ਮੋਟਰਸਾਈਕਲ ਨੇ, ਟਰੈਕਟਰ ਨੇ, ਗੱਡੀਆਂ ਨੇ। ਤੁਸੀਂ ਦੇਖ ਰਹੇ ਹੋ ਕਿੱਡਾ ਵੱਡਾ ਕਾਫਲਾ ਹੈ।
ਮਾਂ ਬੋਲੀ ਲਈ ਊੜੇ ਤੋਂ ਇਲਾਵਾ ਹੋਰ ਕਿਸ ਤਰ੍ਹਾਂ ਦੇ ਸਲੋਗਨ ਲਿਖੇ ਹੋਏ ਆ?
ਉਹ ਸਾਡੇ ਸਲੋਗਨ ਕਾਫੀ ਨੇ ਜੀ, ਫੱਟੀਆਂ ਦੇ ਸਲੋਗਨ ਨੇ। ਸਾਡੀਆਂ ਫੱਟੀਆਂ ਹੁੰਦੀਆਂ ਸੀ, ਸਾਡੀਆਂ ਕਲਮਾਂ ਹੁੰਦੀਆਂ, ਸਾਡੀਆਂ ਦਵਾਤਾਂ ਹੁੰਦੀਆਂ ਸੀ। ਸਾਰੇ ਸਲੋਗਨ ਲੈ ਕੇ ਚੱਲੇ ਆ ਕਿ ਸਾਡਾ ਜਿਹੜਾ ਵਿਰਸਾ ਸੀ ਅਸੀਂ ਉਹਨੂੰ ਸਾਂਭ ਕੇ ਰੱਖੀਏ।
ਜੇ ਇਸ ਕਾਫਲੇ ਦਾ ਮਾਂ ਬੋਲੀ ਪੰਜਾਬੀ ਨੂੰ ਬਚਾਉਣ ਲਈ ਜੋ ਚੇਤਨਾ ਮਾਰਚ ਨਿਕਲਿਆ ਕੋਟਕਪੂਰਾ ਦਾਣਾ ਮੰਡੀ ਤੋਂ, ਇਸ ਦਾ ਹਿੱਸਾ ਬਣ ਕੇ ਬੇਹੱਦ ਇੱਕ ਸ਼ਾਇਰ ਵਜੋਂ ਬੇਹੱਦ ਮਾਣ ਮਹਿਸੂਸ ਕਰ ਰਿਹਾ ਮੈਂ। ਔਰ ਇਸ ਤਰ੍ਹਾਂ ਦੀ ਸਾਰੇ ਸ਼ਾਇਰਾਂ ਨੂੰ, ਪੰਜਾਬ ਦੇ ਸਾਰੇ ਲੇਖਕਾਂ ਨੂੰ ਇਹੋ ਜਿਹੀਆਂ ਜਿਹੜੀਆਂ ਹੈਗੀਆਂ ਕੋਸ਼ਿਸ਼ਾਂ ਵਿੱਚ ਹਿੱਸੇ ਲੈਣਾ ਜ਼ਰੂਰ ਲੈਣਾ ਚਾਹੀਦਾ।
ਅੱਜ ਪੰਜਾਬੀ ਮਾਂ ਬੋਲੀ ਚੇਤਨਾ ਦਿਵਸ ਤੇ ਰੋਜ਼ ਇੱਕ ਮਾਰਚ ਕੱਢਿਆ ਜਾ ਰਿਹਾ ਹੈ, ਜੋ ਪੰਜਾਬੀ ਨੂੰ ਹਲੂਣਾ ਦਿੰਦਾ ਹੈ ਜਗਾਉਣ ਵਾਸਤੇ। ਅੱਜ ਇਹ ਮਾਰਚ ਕੋਟਕਪੂਰਾ ਦਾਣਾ ਮੰਡੀ ਤੋਂ ਸ਼ੁਰੂ ਹੋ ਕੇ Faridkot ਸ਼ਾਹੀ ਹਵੇਲੀ ਕੋਲ ਪਹੁੰਚਿਆ ਹੈ। ਇਸ ਦਾ ਸਵਾਗਤ ਕਰਨ ਦੇ ਲਈ ਅਸੀਂ ਅੱਜ ਪੰਜਾਬੀ ਸਾਹਿਤ ਸਭਾਵਾਂ ਦੇ ਜਿੰਨੇ ਵੀ ਅਹੁਦੇਦਾਰ ਹੈਗੇ, ਉਹ ਇੱਥੇ ਪਹੁੰਚੇ ਹੋਏ ਹਨ। ਉਹਨਾਂ ਦੇ ਪਹੁੰਚਣ ਤੇ ਅਸੀਂ ਇਹਨਾਂ ਦਾ ਸਵਾਗਤ ਕੀਤਾ ਹੈ ਅਤੇ ਇਹਨਾਂ ਨੂੰ ਅੱਜ ਅਸੀਂ Faridkot ਦੇ ਸ਼ਹਿਰ ਦਾ ਗੇੜਾ ਕਢਾਵਾਂਗੇ ਅਤੇ ਗੁਰਦੁਆਰਾ ਨੰਗਲ ਸਾਹਿਬ ਜੋੜਾ ਸਾਹਿਬ ਉੱਥੇ ਪਹੁੰਚਣਗੇ, ਉੱਥੇ ਅਰਦਾਸ ਹੋਵੇਗੀ ਤੇ ਪੰਜਾਬੀ ਮਾਂ ਬੋਲੀ ਨੂੰ ਪ੍ਰਫੁੱਲਤ ਕਰਨ ਦੇ ਲਈ ਅਸੀਂ ਆਪਦਾ ਯੋਗਦਾਨ ਪਾਵਾਂਗੇ।
ਇੱਕ ਵਾਰ ਤੁਹਾਨੂੰ ਬੇਨਤੀ ਕਰ ਦਵਾਂ ਕਿ ਅਗਰ ਤੁਸੀਂ ਸਾਡੇ ਚੈਨਲ ਤੇ ਅੱਜ ਨਵੇਂ ਹੋ ਤੇ ਹਾਲੇ ਤੱਕ ਸਾਡਾ ਚੈਨਲ ਫਾਲੋ ਨਹੀਂ ਕੀਤਾ, ਤਾਂ ਕਿਰਪਾ ਕਰਕੇ ਇਸ ਨੂੰ ਫਾਲੋ ਕਰ ਲਓ, ਤਾਂ ਕਿ ਜਦੋਂ ਵੀ ਅਸੀਂ ਕੋਈ ਵੀਡੀਓ ਪਾਈਏ ਤਾਂ ਤੁਹਾਨੂੰ ਉਸ ਦਾ ਪਤਾ ਲੱਗ ਸਕੇ। ਸਾਡੀਆਂ ਖਬਰਾਂ, ਸਾਡਾ ਤਰੱਦਦ, ਸਾਡੀਆਂ ਕੋਸ਼ਿਸ਼ਾਂ ਅਗਰ ਤੁਹਾਨੂੰ ਠੀਕ ਲੱਗਦੀਆਂ ਤਾਂ ਇਹਨਾਂ ਨੂੰ ਆਪਣੇ ਦੋਸਤਾਂ ਦੇ ਨਾਲ, ਬਾਕੀ ਗਰੁੱਪਾਂ ਦੇ ਵਿੱਚ ਸ਼ੇਅਰ ਜ਼ਰੂਰ ਕਰੋ।